ਤੇ ਰੇਟ ਭਰਾ ਖਿੱਚ ਕੇ ਜੀ।
ਰੇਟ ਬਈ ਇਹਦਾ 70,000।
70,000। ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ। ਤੋਰ ਦੋ ਭਰਾ, ਲੰਮੀ ਤੋਰ ਦੋ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਵੀਰੇ ਆਪਣਾ?
ਕਾਕਾ ਬਾਈ।
ਪਿੰਡ?
ਬਰਨਾਲਾ।
ਠੀਕ ਹੈ ਜੀ। ਜ਼ਿਲ੍ਹਾ ਵੀ ਬਰਨਾਲਾ।
ਜ਼ਿਲ੍ਹਾ ਹੀ ਬਰਨਾਲਾ ਜੀ।
ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਬਾਈ 8 ਮਹੀਨਿਆਂ ਦੀ ਗੱਭਣ ਹੈ, 7ਵਾਂ ਮਹੀਨਾ ਪੂਰਾ ਹੋ ਗਿਆ, 8ਵਾਂ ਮਹੀਨਾ ਗੱਭਣ ਨੂੰ ਲੱਗਿਆ ਮੈਨੂੰ।
ਠੀਕ ਆ।
ਤੇ 15-16 ਕਿਲੋ ਦੁੱਧ ਦਿੰਦੀ ਰਹੀ ਹੈ ਵੀਰੇ।
ਪਿਛਲੇ ਸੂਏ? ਸੂਆ ਕਿਵੇਂ ਵੀਰੇ?
ਹਾਂ। ਸੂਆ ਦਾ ਬਾਈ ਚੌਥਾ ਮੰਨ ਕੇ ਚੱਲ ਤੂੰ।
ਚੌਥਾ।
ਹਾਂ, ਧਾਰ ਪੋਲੀ ਆ ਜਮਾ।
ਹਾਂਜੀ, ਤੇ ਰੇਟ ਭਰਾ ਖਿੱਚ ਕੇ ਜੀ।
ਰੇਟ ਬਾਈ ਇਹਦਾ 70,000।
70,000। ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ। ਤੋਰ ਦੋ ਭਰਾ, ਲੰਮੀ ਤੋਰ ਦੋ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ, ਅੱਠਵਾਂ ਲੱਗਿਆ ਵਾ। ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ। ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਲੇਵੇ ਵਿੱਚ, ਹਰ ਟਾਈਮ ਪਿਆ ਭਰਾ। ਠੀਕ ਹੈ ਨਾ, ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ, ਦੂਜੀ ਦੀ ਜਾਣਕਾਰੀ ਦਿਓ ਜੀ।
ਇਹ ਬਾਈ 2 ਮਹੀਨੇ ਦੀ ਤੋਕੜ ਮੈਂਸ ਹੈ।
ਹਾਂਜੀ।
ਬੱਚਾ ਹੈ ਨਹੀਂਗਾ।
ਹਾਂਜੀ।
ਦੁੱਧ 8 ਕਿਲੋ ਹੈ।
ਠੀਕ ਆ।
ਧਾਰ ਪੋਲੀ ਹੈ ਜਮਾ।
ਠੀਕ ਆ।
ਚਵਾਈ ਇੱਕ ਨੰਬਰ ਹੈ।
ਠੀਕ ਆ। ਰੇਟ ਭਰਾ ਜਾਇਜ਼ ਆ।
ਰੇਟ ਬਾਈ ਇਹਦਾ 65,000।
ਇਹਦਾ 65,000। ਤੇ ਚਾਹੇ ਦੋ ਡੰਗ ਚੋ ਲੇ ਜੀ ਅਗਲਾ।
ਦੋਨੇ ਡੰਗ ਚੋ ਕੇ ਲੈ ਕੇ ਜਾਵੇ ਬਈ ਅਗਲਾ।
ਠੀਕ ਆ। ਚਾਰ ਤੇ ਮਿਲਦੀ ਆ?
ਝਾੜ ਤੇ।
ਠੀਕ ਆ।
ਹਾਂ।
ਲੋ ਭਰਾ।
ਆਪਣੇ ਕੋਲ ਝਾੜ ਤੇ ਮਿਲਦੀ ਆ, ਹੋ ਸਕਦਾ ਅਗਲੇ ਕੋਲ ਟੀਕਾ ਲਵਾ ਜੇ।
ਠੀਕ ਆ, ਸਹੀ ਗੱਲ ਆ ਜੀ। ਲਓ ਜੀ, ਇਹ ਵਾਲੂ ਬਾਕੀ ਦੇਖ ਸਕਦੇ ਹੋ, 8 ਲੀਟਰ ਦੁੱਧ ਆ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ, ਰੇਟ 65,000 ਰੁਪਿਆ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਈ ਸੂਆ ਕਿਵੇਂ ਸੀ ਦੱਸਿਆ ਦਾ?
ਸੂਆ ਇਹਦਾ ਚੌਥਾ ਬਾਈ।
ਇਹਦਾ ਵੀ ਚੌਥਾ। ਠੀਕ ਹੈ।
ਸੂਆ ਦੋਨਾਂ ਦੇ ਚੌਥਾ ਚੌਥਾ।
ਠੀਕ ਆ।
ਉਹ ਚੌਥੇ ਸੂੰਦੀ ਹੈ ਜੀ।
ਲਓ ਜੀ, ਤੋਰਾ ਤਾਂ ਕਰਮਾਂ ਵਾਲੀ ਦਾ ਸੋਹਣਾ ਤੇ ਰੇਟ ਭਰਾ ਆਪਾਂ ਨੂੰ ਦੱਸਤੇ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਚਾਹੇ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਰੇਟ ਵੀ ਦੱਸਤੇ ਬਾਈ ਨੇ। ਬਾਈ ਦਾ ਨੰਬਰ ਟਾਈਟਲ ਵਿੱਚ ਭਰਾ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.